ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਡਾਕਟਰਾਂ ਦੀ। ਕਹਿੰਦੇ ਨੇ ਡਾਕਟਰ ਜਿਹੜਾ ਰੱਬ ਦਾ ਦੂਸਰਾ ਰੂਪ ਮੰਨੇ ਜਾਂਦੇ ਨੇ, ਪਰ ਸੋਚੋ ਅਗਰ ਡਾਕਟਰ ਹੀ ਕਿਤੇ ਨਾ ਕਿਤੇ ਲਾਪਰਵਾਹੀ ਕਰਨ ਤੇ ਜਾਂ ਕਿਸੇ ਮਰੀਜ਼ ਦੀ ਜਦੋਂ ਡੈਥ ਹੋ ਜੇ ਤੇ ਉਹਨਾਂ ਡਾਕਟਰਾਂ ਨੂੰ ਕੀ ਸਮਝੀਏ। ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਪਠਾਨਕੋਟ ਦੇ ਅੱਡਾ ਸਰਨਾ ਦੇ ਵਿੱਚ ਨਿੱਜੀ ਹਸਪੀਟਲ ਹੈਗਾ ਰਣਦੀਪ ਹਸਪੀਟਲ, ਉੱਥੇ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮਹਿਲਾ ਵੱਲੋਂ ਇੱਕ ਬੱਚੀ ਨੂੰ ਜਨਮ ਦਿੱਤਾ ਗਿਆ ਸੀਗਾ ਤੇ ਕੁਝ ਹੀ ਦੇਰ ਬਾਅਦ ਕਹਿ ਲਈਏ ਜਾਂ ਕੁਝ ਘੰਟਿਆਂ ਬਾਅਦ ਕਹਿ ਲਈਏ, ਉਸ ਬੱਚੀ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਆਰੋਪ ਹੈ ਕਿ ਇਹ ਜਿਹੜੀ ਮੌਤ ਹੋਈ ਹੈ ਬੱਚੀ ਦੀ, ਇਹ ਕਿਤੇ ਨਾ ਕਿਤੇ ਡਾਕਟਰਾਂ ਦੀ ਲਾਪਰਵਾਹੀ ਹੈਗੀ ਆ, ਜਿਸ ਨੂੰ ਲੈ ਕੇ ਇਸ ਪਰਿਵਾਰ ਵੱਲੋਂ ਜਿਹੜਾ ਹਸਪੀਟਲ ਦੇ ਬਾਹਰ ਰੋਸ਼ ਕੀਤਾ ਹੈ। ਰੋਸ਼ ਕਰਕੇ ਇਹਨਾਂ ਨੇ ਮੰਗ ਕੀਤੀ ਹੈ ਕਿ ਇਹੋ ਜਿਹੇ ਡਾਕਟਰਾਂ ਤੇ ਜਿਹੜੀ ਹੈ ਲਾਪਰਵਾਹੀ ਕਰਦੇ ਨੇ ਜਿਹੜੇ ਡਾਕਟਰ, ਇਹਨਾਂ ਤੇ ਜਿਹੜਾ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਦੁਬਾਰਾ ਕਿਸੇ ਵੀ ਨਾਲ ਇਹੋ ਜਿਹੀ ਘਟਨਾ ਨਾ ਵਾਪਰ ਸਕੇ। ਦੋਸਤੋ, ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਲੋਕਾਂ ਦੇ ਵਿੱਚ, ਜਿਹੜੇ ਪਰਿਵਾਰਕ ਮੈਂਬਰ ਹੈਗੇ, ਇਹਨਾਂ ਵਿੱਚ ਰੋਸ਼ ਪਾਇਆ ਜਾ ਰਿਹਾ ਡਾਕਟਰ ਦੇ ਪ੍ਰਤੀ। ਤੇ ਦੂਸਰੇ ਪਾਸੇ ਜਦੋਂ ਡਾਕਟਰ ਨਾਲ ਇਸ ਸੰਬੰਧੀ ਗੱਲ ਕੀਤੀ ਤੇ ਤੁਹਾਨੂੰ ਦਿਖਾਣੇ ਉਹਦੀ ਗੱਲ ਕੀਤੀ ਹੋਈ ਵੀ ਕਿਸ ਤਰ੍ਹਾਂ ਉਹ ਆਪਣੇ ਜਿਹੜਾ ਪੱਲਾ ਝਾੜਦੇ ਹੋਏ ਨਜ਼ਰ ਆ ਰਹੇ ਨੇ। ਦੋਸਤੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਕਦੋਂ ਦਾ ਇਹ ਹਾਦਸਾ ਆ?
ਮੇਰਾ ਨਾਮ ਤੂਫਾਨ ਸਿੰਘ, ਮੈਂ ਪਿੰਡ ਚੱਕ ਧਾਰੀਵਾਲ ਤੋਂ। ਇੱਥੇ ਆਏ ਸੀ ਆਪਾਂ ਐਤਵਾਰ 3 ਵਜੇ।
ਤੁਸੀਂ ਕੀ ਲੱਗਦੇ ਹੋ ਬੱਚੇ ਦੇ ਜਿਹਦੀ ਡੈਥ ਹੋਈ?
ਮੈਂ ਉਹਨਾਂ ਦੇ ਬਾਪ ਹਾਂ। ਤੇ ਉਹਨਾਂ ਨੇ ਇੱਥੇ ਮੈਂ ਐਤਵਾਰ ਆਇਆ ਸੀ 3 ਕੁ ਵਜੇ ਨਾਲ। ਡਾਕਟਰ ਉਹਨਾਂ ਨੇ ਟ੍ਰੀਟਮੈਂਟ ਕੀਤਾ, ਮਤਲਬ ਲੜਕੀ ਹੋਈ, 4 ਵਜੇ ਹੋਈ ਲੜਕੀ। ਉਹ ਡਾਕਟਰ ਕਹਿੰਦੇ ਠੀਕ ਹੈ, ਕੋਈ ਦਿੱਕਤ ਨਹੀਂ ਹੈ, ਤੇ ਪੈਸੇ ਲੈਂਦੇ ਵੇ ਰਹੇ। ਟੈਸਟ ਹੋਏ, ਟੈਸਟ ਬਿਲਕੁਲ ਵਧੀਆ, ਕੋਈ ਦਿੱਕਤ ਨਹੀਂ ਟੈਸਟਾਂ 'ਚ। ਤੇ ਸਾਰੀ ਰਾਤ ਮਤਲਬ ਕਿ ਲੜਕੀ ਦੁੱਧ ਵੀ ਪੀਂਦੀ ਰਹੀ, ਸਭ ਕੁਝ ਵਧੀਆ।
ਰੋਂਦੀ ਵੀ ਰਹੀ, ਸਭ ਕੁਝ ਹੁੰਦਾ ਰਿਹਾ। ਸਵੇਰੇ 3 ਵਜੇ ਨਾ ਮੈਂ ਸਾਈਡ ਤੇ ਹੋ ਗਿਆ ਗੁੜੀਆ ਤੋਂ, ਮੈਂ ਆਪਣੀ ਵਾਈਫ ਵੱਲ ਚਲ ਗਿਆ ਤੇ ਇਹਨਾਂ ਨੇ ਸਰ ਬਾਅਦ ਚੋਂ ਨਾ ਪਤਾ ਨਹੀਂ 5-10 ਮਿੰਟਾਂ ਬਾਅਦ ਨਾ ਕਹਿੰਦੇ ਕਿ ਗੁੜੀਆ ਤੁਹਾਡੀ ਜ਼ਿਆਦਾ ਸੀਰੀਅਸ ਹੈ। ਮੈਂ ਕਿਹਾ ਦੇਖ ਕੇ ਬਹੁਤ ਜ਼ਿਆਦਾ, ਜਦੋਂ ਦੇਖਿਆ ਨਾ ਮੈਂ ਉਦੋਂ ਹੀ ਕਹਿ ਦਿੱਤਾ ਕਿ ਜ਼ਿਆਦਾ ਪੂਰੀ ਹੋ ਗਏ ਆ। ਡਾਕਟਰ ਸਾਹਿਬ ਜਦੋਂ ਉਹਨੂੰ ਘਰੋਂ ਆਏ ਆ, ਘਰ ਆਉਣ ਤੋਂ ਪਹਿਲਾਂ ਹੀ ਪੂਰੀ ਹੋ ਗਈ ਸੀ। ਮੈਂ ਇੱਥੇ ਸੀ, ਮੈਨੂੰ ਕੋਈ ਦੱਸ ਦੇ ਗੱਲਬਾਤ ਕਿ ਮੈਂ ਗੱਡੀ ਲੈ ਕੇ ਇੱਥੇ ਸੀ, ਮੈਂ 10-15 ਮਿੰਟ 'ਚ ਬੰਦਾ ਪਠਾਨਕੋਟ ਪਹੁੰਚ ਜਾਂਦਾ। ਪਰ ਇਹਨਾਂ ਨੇ ਮੈਨੂੰ ਡਾਕਟਰ ਨੇ ਹਜੇ ਤੱਕ ਨਹੀਂ ਦੱਸਿਆ ਕਿ ਗੁੜੀਆ ਨੂੰ ਕੀ ਦਿੱਕਤ ਸੀ। ਅੱਜ ਚੌਥਾ ਦਿਨ ਹੋ ਗਿਆ, ਡਾਕਟਰ ਸਾਹਿਬ ਮੇਰੇ ਸਾਹਮਣੇ ਨਹੀਂ ਆਂਦਾ ਪਿਆ। ਜੇ ਮੈਂ ਇੱਥੇ ਹੋਵਾਂ, ਡਾਕਟਰ ਸਾਹਿਬ ਉੱਧਰ ਚੱਲ ਜਾਂਦੇ ਆ ਕਿ ਮੈਂ ਉਹ ਗੁੜੀਆ ਦਾ ਬਾਪ ਐ, ਚਲੋ ਕੁਝ ਵੀ ਹੋ ਗਿਆ, ਡਾਕਟਰ ਸਾਹਿਬ ਮੈਨੂੰ ਦੱਸ ਤੇ ਸਕਦੇ ਸੀ ਨਾ ਕਿ ਬੇਟਾ ਇੱਦਾਂ ਦਾ ਗੱਲਬਾਤ ਹੋ ਗਈ। ਡਾਕਟਰ ਸਾਹਿਬ ਹਜੇ ਤੱਕ ਮੈਨੂੰ ਉਹਨਾਂ ਨੇ ਦੱਸਿਆ ਨਹੀਂ, ਕਿਸੇ ਨੇ ਨਹੀਂ।
ਕਾਰਨ ਕੋਈ ਨਹੀਂ ਦੱਸਿਆ ਉਹਨਾਂ ਨੇ ਵੀ ਕਿਸੇ ਤੋਂ?
ਗਲਤੀ ਡਾਕਟਰ ਦੀ ਹੈ ਜੀ, ਕੋਈ ਬਿਲਕੁਲ ਕੋਈ ਕਾਰਨ ਨਹੀਂ ਦੱਸਿਆ, ਮੈਨੂੰ ਮਿਲੇ ਨਹੀਂ ਅਜੇ ਤੱਕ।
ਨਹੀਂ, ਉਹਨਾਂ ਡਾਕਟਰ ਨੇ ਕੋਈ ਕਾਰਨ?
ਮੈਨੂੰ ਛੁੱਟੀ ਮਿਲਣ ਲੱਗੀ ਹੈ, ਅਜੇ ਤੱਕ ਮਿਲੇ ਨਹੀਂ ਹੈ।
ਟ੍ਰੀਟਮੈਂਟ ਕਿਹੜੇ ਡਾਕਟਰ ਕੋਲ ਚੱਲ ਰਿਹਾ?
ਇਹ ਗਗਨ ਡਾਕਟਰ ਹੈ ਤੇ ਉਹਨਾਂ ਨੇ ਸ਼ਾਮ ਨੂੰ ਕਦੋਂ, ਲੜਕੀ ਬਹੁਤ ਵਧੀਆ, ਮੈਂ ਤੁਹਾਨੂੰ ਫੋਟੋ ਦਿਖਾ ਦੇਣਾ, ਲੜਕੀ ਬਹੁਤ ਵਧੀਆ, ਕੋਈ ਦਿੱਕਤ ਨਹੀਂ, ਟੈਸਟਾਂ 'ਚ ਕੋਈ ਦਿੱਕਤ ਨਹੀਂ ਹੈ।
ਬੱਚੇ ਦੀ ਮਾਂ ਨੂੰ ਦੱਸ ਦਿੱਤਾ ਹੈ?
ਉਹਨਾਂ ਨੂੰ ਸਰ ਕਿੱਦਾਂ ਦੱਸ ਸਕਦੇ ਦੱਸੋ ਆ? ਉਹਨਾਂ ਨੂੰ ਦੱਸ ਸਕਦੇ? ਉਹਨਾਂ ਨੂੰ ਨਹੀਂ ਸਰ ਦੱਸ ਸਕਦੇ, ਪਰ ਕੋਈ ਗੱਲ ਨਹੀਂ, ਹੌਲੀ ਹੌਲੀ ਦੱਸ ਦਾਂਗੇ।
ਤੇ ਇਹ ਕਹਿੰਦੇ ਪਹਿਲਾਂ ਵੀ, ਇੱਥੇ ਪਹਿਲਾਂ ਵੀ ਚੈੱਕ ਕਰਵਾ।
ਸਰ ਇੱਥੋਂ ਬਾਹਰ ਦੇ ਕੇਸ ਆਉਂਦੇ, ਕਿਤੇ ਜੰਮੂ ਦੇ ਕੇਸ ਆ ਗਏ ਆ, ਉਹਨਾਂ ਨਾਲ ਹੋ ਗਿਆ, ਉਹ ਦੱਸਦੇ ਨਹੀਂ ਆ ਕਿ ਏਡੀ ਦੂਰੋਂ ਆਏ ਹੁੰਦੇ ਆ, ਦੋ ਜਣੇ ਆਉਂਦੇ ਆ, ਉਹ ਫਿਰ ਕੀ ਦੱਸ ਸਕਦੇ ਆ। ਬਹੁਤ ਕੇਸ ਹੋਏ ਏਦਾਂ ਦੇ, ਇਹਨਾਂ ਦੇ ਨਾਲ ਦੇ ਸਾਰੇ ਦੱਸਦੇ ਪਏ।
ਨਹੀਂ, ਤੁਹਾਡੇ ਨਾਲ ਵੀ ਪਹਿਲਾਂ ਕੋਈ ਇਦਾਂ ਦੀ ਹਾਦਸਾ ਹੋਇਆ ਇਸ ਹਸਪਤਾਲ ਪਹਿਲਾਂ ਵੀ? ਇਸ ਤੋਂ ਪਹਿਲਾਂ?
ਮੈਂ ਕਿਹਾ ਸਾਡੇ ਪਿੰਡ ਧਾਰੀਵਾਲ 'ਚ ਬਹੁਤ ਹਾਦਸੇ ਹੋਏ ਆ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਆ ਕਿ ਕੱਲ ਨੂੰ ਕਿਸੇ ਨਾਲ ਨਾ ਧੋਖਾ ਹੋਏ ਤੇ ਡਾਕਟਰ ਵੀ ਡਾਕਟਰ ਬਣਾਏ, ਇਹਨਾਂ ਦਾ ਪਤਾ ਨਹੀਂ ਲਾਇਸੈਂਸ ਵੀ ਹੈਗਾ ਕਿ ਨਹੀਂ, ਕਿ ਲਾਇਸੈਂਸ ਵੀ ਚੈੱਕ ਕੀਤਾ ਜਾਵੇ।
ਹਰਦੀਪ ਸਿੰਘ, ਮੈਂ ਬੇਟੀ ਦਾ ਚਾਚਾ ਸੀ, ਜਿਹੜੀ ਬੇਟੀ ਦੀ ਡੈਥ ਹੋਈ ਹੈ। ਠੀਕ ਹੈ ਜੀ, ਆਪਾਂ ਸ਼ਾਮ ਨੂੰ ਲੈ ਕੇ ਆਏ ਸੀ ਐਤਵਾਰ ਇੱਥੇ। ਠੀਕ ਹੈ, ਬੱਚੀ ਠੀਕ ਹੀ ਜਦੋਂ ਡਿਲੀਵਰੀ ਹੋਈ ਹੈ, ਬੱਚੀ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਇਹਨਾਂ ਨੇ ਸਾਨੂੰ ਕਿਹਾ ਵੀ ਬਸ ਭਾਫ ਦੇਣੀ ਹੈ, 2 ਮਿੰਟ ਮਸ਼ੀਨ ਚਲਾਣੀ ਹੈ। ਆਪਾਂ ਕਿਹਾ ਕੋਈ ਗੱਲ ਨਹੀਂ, ਲਾ ਲਓ। ਆਪਾਂ ਚੱਕੀ ਵੀ ਨਹੀਂ। ਬਾਅਦ ਚ ਇਹਨਾਂ ਨੇ ਸਾਨੂੰ ਕੁਛ ਵੀ ਨਹੀਂ ਦੱਸਿਆ ਵੀ ਜਾਂ ਬਿਮਾਰ ਹੈ ਜਾਂ ਕੁਛ ਵੀ ਹੈ। ਰਾਤ ਪੈ ਗਈ, ਠੀਕ ਹੈ ਜੀ। ਰਾਤ ਨੂੰ ਇਹਨਾਂ ਨੇ ਬੱਚੀ ਠੀਕ ਹੈ, ਰੋਂਦੀ ਸੀ, ਚੁੱਪ ਹੋ ਜਾਂਦੀ ਸੀ, ਰੋਂਦੀ ਸੀ, ਚੁੱਪ ਹੋ ਜਾਂਦੀ ਸੀ। ਉਸ ਤੋਂ ਬਾਅਦ ਸਰ ਇਹਨਾਂ ਨੇ ਬੱਚੀ ਨੂੰ ਪਤਾ ਨਹੀਂ ਕੀ ਕੀਤਾ, ਕੀ ਹੋਇਆ। ਬਾਅਦ ਚੋਂ ਬ੍ਰਦਰ ਮੇਰੇ ਇੱਥੇ ਸੀ, ਬ੍ਰਦਰ ਮੇਰੇ ਆਪਣੀ ਵਾਈਫ ਕੋ ਗਏ ਆ ਤੇ ਉਹ ਵਾਪਸ ਜਦੋਂ ਉਹਨਾਂ ਨੂੰ ਆਵਾਜ਼ ਮਾਰੀ ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਇੱਧਰ ਆ ਜਾਓ, ਤੁਹਾਡੀ ਕੁੜੀ ਬਿਮਾਰ ਜ਼ਿਆਦਾ ਆ। ਵੀ ਪਹਿਲਾਂ ਸਾਨੂੰ ਕੁਛ ਨਹੀਂ ਦੱਸਿਆ, ਬਿਮਾਰ ਹੈ ਹੀ ਵੀ ਨਹੀਂ ਸੀ, ਤੇ ਕਹਿੰਦੇ ਵੀ ਬਿਮਾਰ ਆ ਤੁਹਾਡੀ ਬੇਟੀ। ਤੇ ਜਦੋਂ ਆਪਾਂ ਸਰ ਆਪਾਂ ਪਹੁੰਚੇ ਤੇ ਦੇਖਿਆ ਤੁਹਾਡੀ ਕੁੜੀ ਖਤਮ ਹੋ ਗਈ ਦੀ ਸੀ। ਠੀਕ ਹੈ ਜੀ ਸਰ, ਤੇ ਸਾਨੂੰ ਕੁਛ ਵੀ ਨਹੀਂ ਕਿਹਾ ਵੀ ਕੀ ਹੋਇਆ, ਕੀ ਨਹੀਂ ਹੋਇਆ। ਮੇਰੀ ਮਾਤਾ ਸੀ ਇੱਥੇ ਤੇ ਉਹਨਾਂ ਨੂੰ ਇਹਨਾਂ ਨੇ ਬਸ ਕੁੜੀ ਫੜਾਤੀ, ਕਹਿੰਦੇ ਪਹਿਲਾਂ ਪੈਸੇ ਜਮ੍ਹਾਂ ਕਰਾਓ ਤੇ ਕੁੜੀ ਤੁਹਾਡੀ ਡੈਥ ਹੋ ਗਈ ਹੈ ਤੇ ਤੁਸੀਂ 4000 ਰੁਪਇਆ ਜਮ੍ਹਾਂ ਕਰਾਓ ਤੇ ਆਪਾਂ ਤੁਹਾਨੂੰ ਕੁੜੀ ਤੁਹਾਡੇ ਹੱਥ 'ਚ ਫੜਾ ਦਈਏ, ਤੇ ਇੱਦਾਂ ਆਪਾਂ ਤੁਹਾਨੂੰ ਕੁੜੀ ਨਹੀਂ ਦੇਣੀ।
ਪਹਿਲਾਂ ਵੀ ਕੋਈ ਬੱਚਾ ਹੈਗਾ ਤੁਹਾਡੇ ਬ੍ਰਦਰ ਦਾ?
ਨਹੀਂ ਸਰ, ਪਹਿਲਾ ਬੱਚਾ ਹੀ। ਸਾਨੂੰ ਤਾਂ ਸਰ ਖੁਸ਼ੀ ਬਹੁਤ ਹੀ ਵੀ ਸਾਡੇ ਘਰੇ ਬੇਟੀ ਆਈ ਹੈ, ਕਿਉਂਕਿ ਸਰ ਆਪਾਂ ਤਿੰਨ ਭਰਾ ਸੀ ਤੇ ਅੱਗੇ ਮੇਰੇ ਘਰੇ ਵੀ ਬੇਟਾ ਹੀ ਹੋਇਆ ਤੇ ਆਪਾਂ ਨੂੰ ਬਹੁਤ ਖੁਸ਼ੀ, ਆਪਾਂ ਕਿਹਾ ਵੀ ਚਲੋ ਸਾਡੇ ਘਰੇ ਦੇਵੀ ਆਈ ਹੈ।
ਪਰ ਸਰ ਸਾਡੇ ਨਾਲ ਇਹ ਬੀਤਿਆ।
ਤੁਹਾਨੂੰ ਕੀ ਲੱਗਦਾ? ਕੀ ਹੈ ਵੀ ਕੀ ਪ੍ਰੋਬਲਮ ਕੀ ਹੈ ਜੀ?
ਆਪਾਂ ਨੂੰ ਸਰ ਇਹ ਲੱਗਦਾ ਜੇ ਆਪਾਂ ਅੱਜ ਨਾ ਆਵਾਜ਼ ਉਠਾਈਏ, ਕੱਲ ਨੂੰ ਕਿਸੇ ਹੋਰ ਦੀ ਡਿਲੀਵਰੀ ਹੁੰਦੀ ਹੈ ਤੇ ਜੇ ਕਿਸੇ ਨਾਲ ਇਦਾਂ ਹੋ ਗਿਆ, ਸਾਡੇ ਨਾਲ ਤੇ ਚਲੋ ਜੋ ਹੋ ਗਿਆ ਹੋ ਗਿਆ। ਆਪਾਂ ਕਹਿੰਦੇ ਸਰ ਕਿਸੇ ਹੋਰ ਨਾਲ ਨਾ ਇਹ ਹੋਵੇ ਵੀ ਜਿਹਨੇ ਵੀ ਆਪਣੀ ਡਿਲੀਵਰੀ ਕਰਾਉਣੀ ਹੈ ਜਿੱਥੋਂ ਹੋਰ ਜਿੱਥੋਂ ਮਰਜ਼ੀ ਕਰਾ ਲੈਣ, ਪਰ ਸਰ ਰਣਦੀਪ ਹਸਪੀਟਲੋਂ ਨਾ ਕਰਾਉਣ।
ਸਰ, ਇਸ ਤਰ੍ਹਾਂ ਹੈ, ਇਹ ਬੱਚਾ ਜਿਸ ਨੂੰ ਅੱਜ ਤੋਂ 4 ਦਿਨ ਪਹਿਲਾਂ ਪੈਦਾ ਹੋਇਆ ਸੀ, ਇਹ ਰੈਸਪੀਰੇਟਰੀ ਡਿਸਟ੍ਰੈਸ ਦੀ ਪ੍ਰੋਬਲਮ ਦੇ ਨਾਲ ਇਹ ਡਿਲੀਵਰ ਹੋਇਆ। ਜਦੋਂ ਕਈ ਵਾਰੀ ਬੱਚਾ ਜਿਹੜਾ ਹੈਗਾ ਅੰਦਰ ਪ੍ਰੈਸ਼ਰ ਨਾਲ ਡਾਊਨ ਹੁੰਦਾ ਹੈ, ਇਹਦੀ ਪਲੇਟਲੈਟ ਬੱਚੇ ਦੇ ਘੱਟ ਸੀ। ਪਲੇਟਲੈਟ ਡਾਊਨ ਹੋਣ ਦੇ ਕਰਕੇ, ਇਨਫੈਕਸ਼ਨ ਹੋਣ ਦੇ ਕਰਕੇ ਸਾਹ ਦੀ ਤਕਲੀਫ ਕਾਫੀ ਜ਼ਿਆਦਾ ਸੀ ਬੱਚੇ ਨੂੰ। ਬੱਚਾ ਆਕਸੀਜਨ ਤੇ ਸੀ ਇਹਨਾਂ ਦਾ, ਠੀਕ ਹੈ ਜੀ, ਆਕਸੀਜਨ ਤੇ ਸੀ ਇਹਨਾਂ ਦਾ। ਇਹਨਾਂ ਨਾਲ ਸਾਰੀ ਡਿਸਕਸ ਕੀਤੀ ਗਈ ਹੈ ਜੀ ਇਸ ਬੱਚੇ ਦੇ ਬਾਰੇ। ਆਹ ਦੇਖੋ, ਇਹਦੀ ਜੰਮ ਦੀ ਰਿਪੋਰਟ ਜਿਹੜੀ ਹੈਗੀ ਆ 28,200 TLC ਸੀ ਜੀ, ਠੀਕ ਹੈ। ਇਨਫੈਕਸ਼ਨ ਕਾਫੀ ਜ਼ਿਆਦਾ ਸੀ ਸਰ ਇਹਨੂੰ ਔਰ ਇਹਦੀ ਫਸਟ ਜਿਹੜਾ ਸੈਂਪਲ ਦਿੱਤਾ ਗਿਆ, ਉਹਦੇ ਚ ਪਲੇਟਲੈਟ ਕਾਊਂਟਸ 47,000 ਸੀ। ਜਦੋਂ ਵੀ ਮਤਲਬ ਕਿਸੇ ਬੱਚੇ ਦੀ ਪਲੇਟਲੈਟ ਡਾਊਨ ਹੋਣ, ਉਹਨੂੰ ਬਲੀਡਿੰਗ ਕਦੀ ਵੀ ਹੋ ਸਕਦੀ ਹੈ, ਠੀਕ ਹੈ ਜੀ। ਰਾਤ ਨੂੰ ਇਹਨੂੰ ਅਰਾਊਂਡ ਵਾਈਟਲ ਜਿਹੜੇ ਰਿਪੋਰਟਸ ਨੇ, ਲੜਕੀ ਨੇ ਸਾਡੇ ਸਟਾਫ ਨੇ ਨੋਟ ਕੀਤਾ, 4 ਵਜੇ ਤੱਕ, 8 ਵਜੇ ਤੱਕ ਇਹਦਾ ਫੀਵਰ ਨਹੀਂ ਸੀ। 2 ਵਜੇ ਰਾਤ ਨੂੰ 100 ਬੁਖਾਰ ਆਇਆ, 3 ਵਜੇ 103 ਬੁਖਾਰ ਆਇਆ, ਉਸ ਤੋਂ ਬਾਅਦ 3:30 ਵਜੇ 104 ਬੁਖਾਰ ਆਇਆ। ਹਾਈ ਗ੍ਰੇਡ ਫੀਵਰ ਹੋਣ ਕਰਕੇ ਇਹ ਬੱਚਾ ਕਾਰਡੀਅਕ ਅਰੈਸਟ ਹੋਇਆ ਤੇ ਜੀਆਈ ਬਲੀਡ ਹੋਇਆ। ਦਿਮਾਗ 'ਚ ਬਲੀਡਿੰਗ ਹੋਣ ਦੇ ਕਾਰਨ ਇਹਦੀ ਡੈਥ ਹੋਈ ਹੈ। ਇਹ ਚੀਜ਼ਾਂ ਘਰਦਿਆਂ ਨੂੰ ਐਕਸਪਲੇਨ ਅਸੀਂ ਕੀਤੀਆਂ ਜੀ।